ਕਿਉਂਕਿ ਡਾਕਟਰ ਨੂੰ ਪੂਰੇ ਸਮਾਜ ਦਾ ਇੱਕ ਅੰਗ ਹੈ। ਇਹ ਔਖੇ ਹੋ ਕੇ ਲੜੀਆਂ ਜਾਂਦੀਆਂ। ਅੱਜ ਦਾ ਦਿਨ
ਡਾਕਟਰਸ ਇਸ ਡਰ ਤੋਂ ਵੀ ਸਾਡੇ ਇੱਥੇ ਕੋਈ ਰੌਲਾ ਪੈ ਜਾਏਗਾ, ਕੋਈ ਧਰਨਾ ਲੱਗ ਜਾਏਗਾ। ਉਹ ਆਪਰੇਸ਼ਨ ਆਪਾਂ ਉਰੇ ਰਿਸਕ ਲੈ ਕੇ ਕਰ ਲੈਂਦੇ ਸੀ, ਹੁਣ ਅੱਜ ਕੱਲ੍ਹ ਸਭ ਅਵੋਇਡ ਕਰਨ ਲੱਗੇ। ਕਿਉਂ? ਕਿਉਂਕਿ ਡਾਕਟਰਸ ਨੂੰ ਹਰ ਡਾਕਟਰ ਨਟਸ਼ੈਲ ਇਹ ਨੁਕਸਾਨ ਹੀ ਹੋਏਗਾ ਵੀ ਜਿਹੜੇ ਆਪਣੇ ਪੇਸ਼ੈਂਟਸ ਆ, ਉਹਨਾਂ ਦੇ ਨੁਕਸਾਨ ਹੀ ਹੈ। ਪੇਸ਼ੈਂਟਸ ਦੀ ਕੇਅਰ ਕਿਤੇ ਨਾ ਕਿਤੇ ਸਫਰ ਕਰੇ। ਮਿਲਣ ਦਾ ਮਕਸਦ ਇਹੀ ਹੈ ਕਿ ਕਲਕੱਤਾ ਵਾਲੇ ਡਾਕਟਰ ਕਲਕੱਤਾ ਵਾਲੇ ਜਿਹੜਾ ਆਲ ਓਵਰ ਇੰਡੀਆ ਇੱਕ ਕੋਈ ਸੈਂਟਰਲ ਐਕਟ ਪਾਸ ਕੀਤਾ ਜਾਵੇ ਤਾਂ ਕਿ ਉਹਨਾਂ ਨੂੰ ਇੰਕਲੂਡਿੰਗ ਪੈਰਾਮੈਡੀਕਲ।
ਜੇ ਅਸੀਂ ਏਸੀਆਂ 'ਚ ਨਹੀਂ ਬੈਠਾਂਗੇ, ਸਬੂਤ ਦਿਓ, ਕਿਉਂਕਿ ਜਿਹੜਾ ਸਮਾਂ ਭਾਰਤ ਦੇ ਵਿੱਚ ਵੱਖੋ ਵੱਖਰੇ ਰੋਜ਼ ਭਾਰਤ ਦੇ ਵਿੱਚ ਸਾਡੀਆਂ ਬੇਟੀਆਂ ਦੇ
ਸਟਾਫ।
ਡਾਕਟਰ ਦੇ ਕਾਤਲਾਂ ਨੂੰ ਫਾਂਸੀ ਦਿਓ।
ਸਾ- ਸਾਡੀ ਇੱਕ ਨੌਜਵਾਨ ਲੇਡੀ ਸਮੂਹਕ ਬਲਾਤਕਾਰ ਹੋਇਆ। ਹਲੇ ਯਾਰ ਹੁਣੀ ਬੈਠੇ ਹੈ ਜੀ, ਪਾਣੀ ਦੀ ਕਿਲੋ। ਉਸ ਦੇ ਲਈ ਉੱਥੋਂ ਦੇ ਪ੍ਰਸ਼ਾਸਨ ਨੇ ਤੇ ਉੱਥੋਂ ਦੀ ਸਰਕਾਰ ਨੇ ਉਸ ਆਵਾਜ਼ ਨੂੰ ਬੁਲੰਦ ਕਰਨ ਲਈ, ਡਾਕਟਰਾਂ ਦੀ ਸੁਰੱਖਿਆ ਲਈ ਤੇ ਇਹਦੇ ਵਿੱਚ ਸਾਡੇ ਪੈਰਾਮੈਡੀਕਲ ਪੈਰਾਮੈਡੀਕਲ ਕਾਮੇ ਵੀ ਸਹਿਯੋਗ ਦੇ ਰਹੇ ਆ ਤੇ ਬੰਦੀਆਂ ਵੀ ਸਹਿਯੋਗ ਦੇ ਰਹੇ।
ਕੀ ਨਾਮ ਹੈ ਸਰ?
ਮੈਂ doctor H S Bali, retired director health Punjab.
Doctor ਸਾਹਿਬ, ਕਿਸ ਤਰੀਕੇ ਨਾਲ ਦੇਖਦੇ ਹੋ, ਅੱਜ ਪੂਰੇ ਦੇਸ਼ ਦੇ ਵਿੱਚ ਹੜਤਾਲ ਕੀਤੀ ਹੈ ਡਾਕਟਰਸ ਵੱਲੋਂ?
ਦੇਖੋ, ਜੋ ਕੇ ਜੀ ਆਰ ਜੀ ਮੈਡੀਕਲ ਕਾਲਜ ਹੈ ਆਪਣਾ ਕਲਕੱਤਾ ਹੈ, ਉੱਥੇ ਜੋ ਲੇਡੀ ਡਾਕਟਰ ਨਾਲ ਰੇਪ ਕੇਸ ਹੋਇਆ ਹੈ, ਉਹ ਬਹੁਤ ਨਿੰਦਨੀय ਹੈ ਅਤੇ ਅਸੀਂ ਸਾਰੀ ਜਿਹੜੀ ਸਾਡੇ ਡਾਕਟਰਾਂ ਦੀ ਕਲਾਸ ਹੈ ਆਲ ਓਵਰ ਇੰਡੀਆ, ਇਹਨੂੰ ਬਹੁਤ ਬੁਰੀ ਤਰ੍ਹਾਂ ਨਿੰਦਿਆ ਕਰਦੀ ਹੈ ਜੀ ਅਤੇ ਅਸੀਂ ਆਸ ਕਰਦੇ ਹਾਂ ਕਿ ਜੋ ਸਰਕਾਰ ਹੈ, ਉਹ ਜਿਹੜੇ ਕਾਤਲ ਹੈ, ਜਿਹੜੇ ਅਸਲੀ ਕਾਤਲ ਹੈ, ਜਿੰਨੇ ਵੀ ਦੋ, ਤਿੰਨ, ਚਾਰ, ਪੰਜ ਜਿੰਨੇ ਵੀ ਹੈਗੇ, ਉਹਨਾਂ ਨੂੰ ਪਕੜ ਕੇ ਉਹਨਾਂ ਦੇ ਵਿਰੁੱਧ ਸਖਤ ਤੋਂ ਸਖਤ ਕਾਰਵਾਈ ਆਪਣਾ ਕਰੇਗੀ ਅਤੇ ਮੇਰੇ ਮੁਤਾਬਕ ਇਹ ਇੱਦਾਂ ਦੇ ਬੰਦਿਆਂ ਨੂੰ ਫਾਂਸੀ ਲੱਗਣੀ ਚਾਹੀਦੀ ਹੈ।
ਕਿਉਂਕਿ ਇਹ ਇੱਕ ਨੈਸ਼ਨਲ ਇਸ਼ੂ ਹੈ, ਇਹ ਇਕੱਲੇ ਲੇਡੀ ਡਾਕਟਰ ਦਾ ਨਹੀਂ, ਕੋਈ ਵੀ ਲੇਡੀ ਹੈ ਆਪਣੇ ਇੰਡੀਆ ਦੀ, ਮਤਲਬ ਕਿਸੇ ਨਾਲ ਵੀ ਇੱਦਾਂ ਹੋ ਸਕਦਾ। ਸੋ ਇੱਦਾਂ ਦੇ ਬੰਦਿਆਂ ਨੂੰ ਘੱਟੋ ਘੱਟ ਫਾਂਸੀ ਬਹੁਤ ਜ਼ਰੂਰੀ ਹੈ, ਤਾਂ ਜੋ ਅੱਗੇ ਤੋਂ ਕੋਈ ਜੁਰਤ ਨਾ ਕਰ ਸਕੇ ਇੱਦਾਂ ਦੀ ਹਰਕਤ ਕਰਨ ਦੀ।
ਡਾਕਟਰ ਸਾਹਿਬ, ਪਹਿਲਾਂ ਡਾਕਟਰ ਸਾਹਿਬ ਨਾਲ ਗੱਲ ਕੀਤੀ, ਉਹ ਸਿਕਿਉਰਿਟੀ ਮੰਗਦੇ ਨੇ, ਕਿੱਦਾਂ ਦੀ ਸਿਕਿਉਰਿਟੀ ਮੰਗਦੇ ਨੇ?
ਦੇਖੋ, ਸਿਕਿਉਰਿਟੀ ਇਹ ਹੁੰਦੀ ਵੀ ਜਿੰਨੇ ਵੀ ਸਾਡੇ ਡਿਸਟ੍ਰਿਕਟ ਹੋਸਪਿਟਲਸ ਹੈ, ਸਬ ਡਿਵੀਜ਼ਨ ਹੋਸਪਿਟਲਸ ਹੈ ਜਾਂ ਪੀ ਐਸ ਸੀ ਹੈ, ਜਿੱਥੇ ਵੀ ਡਾਕਟਰ ਬੈਠਦੇ ਹੈ, ਨਾਈਟ ਡਿਊਟੀਜ਼ ਕਰਦੇ ਹੈ, ਉੱਥੇ ਰਾਤ ਨੂੰ ਆਪਣਾ ਪੁਲਿਸ ਚੌਕੀਆਂ ਚਾਹੀਦੀਆਂ। ਪੁਲਿਸ ਦੇ ਦੋ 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 ਤਿੰਨ ਤਿੰਨ ਬੰਦੇ ਚਾਹੀਦੇ ਹੈ। ਉਹਦੇ ਨਾਲ ਡਾਕਟਰ ਸਿਕਿਉਰਡ ਫੀਲ ਕਰਨਗੇ ਅਤੇ ਆਪਣੀ ਡਿਊਟੀ ਬਿਨਾਂ ਕਿਸੇ ਬੋਝ ਦੇ ਕਰ ਸਕਣਗੇ।
ਡਾਕਟਰ ਸਾਹਿਬ, ਤੁਹਾਨੂੰ ਲੱਗਦਾ ਵੀ ਸਾਰੇ ਕਲੀਨਿਕ ਪ੍ਰਾਈਵੇਟ ਬੰਦ ਨੇ, ਸਰਕਾਰੀ ਅਦਾਰੇ ਬੰਦ ਨੇ, ਇਕੱਲੀ ਐਮਰਜੈਂਸੀ ਚੱਲ ਰਹੀ ਹੈ, ਜਿੰਨੇ ਵੀ ਮਰੀਜ਼ ਆਉਣਗੇ ਕਿਤੇ ਨਾ ਕਿਤੇ ਖੱਜਲ ਖੁਆਰ ਹੋਣਗੇ?
ਦੇਖੋ, ਇਹ ਹੈ ਵੀ ਜਿਹੜਾ ਹੁਣ ਦੇਖੋ ਓ ਪੀ ਡੀ ਬੰਦ ਹੈ, ਐਡਮਿਸ਼ਨਸ ਬੰਦ ਨੇ, ਸਾਰਾ ਕੁਛ ਬੰਦ ਹੈ, ਸਿਰਫ ਐਮਰਜੈਂਸੀ ਸਰਵਿਸਿਜ਼ ਅਤੇ ਆਪਣਾ ਪੋਸਟਮਾਰਟਮ, ਜੋ ਡਰਾਸਟਿਕ ਐਮਰਜੈਂਸੀ ਹੈ, ਮਤਲਬ ਸਿਰਫ ਆਪਾਂ ਉਹ ਦੇਖਣੀ ਹੈ। ਅੱਛਾ, ਉਹ ਦੇਖਣੀਆਂ ਬਣਦੀਆਂ ਵੀ ਹੈ, ਕਿਉਂਕਿ ਕਿਸੇ ਪੇਸ਼ੈਂਟ ਦੀ ਜਾਨ ਜਾਨ ਖਤਰੇ 'ਚ ਹੁੰਦੀ ਹੈ। ਲੇਕਿਨ ਇਹ ਹੈ ਵੀ ਇਹਦੇ ਨਾਲ ਸਰਕਾਰ 'ਤੇ ਬੋਝ ਪਊਗਾ, ਸਰਕਾਰ ਨੂੰ ਪਤਾ ਲੱਗੂਗਾ ਮਤਲਬ ਵੀ ਜੋ ਡਾਕਟਰਾਂ ਦੀ ਯੂਨਿਟੀ ਹੈ ਇਹ ਇਹ ਕਿੰਨੀ ਜ਼ਿਆਦਾ ਹੈ, ਅਤੇ ਜੋ ਸਰਕਾਰ ਹੈ ਇਹ ਇਸ ਐਕਸ਼ਨ ਦੇ ਨਾਲ ਸਰਕਾਰ ਐਕਸ਼ਨ 'ਚ ਆਏਗੀ, ਜਲਦੀ ਕਾਤਲਾਂ ਨੂੰ ਪਕੜੇਗੀ ਅਤੇ ਉਹਨਾਂ ਨੂੰ ਫਾਂਸੀ ਦੀ ਸਜ਼ਾ ਦੇਵੇਗੀ।
ਕੀ ਨਾਮ ਹੈ?
ਮੇਰਾ ਨਾਮ ਹੈ ਡਾਕਟਰ ਅਮਿਤ ਸਿੰਗਲਾ, ਮੈਂ ਆਈਐਮਏ ਸੰਗਰੂਰ ਦਾ ਪ੍ਰਧਾਨ ਹਾਂ।
ਸਰ, ਕਿਸ ਤਰੀਕੇ ਨਾਲ ਦੇਖਦੇ ਹੋ ਜਿਹੜਾ ਪ੍ਰੋਟੈਸਟ ਸੀ ਸਰਕਾਰੀ ਹਸਪਤਾਲ ਦੇ ਵਿੱਚ ਵੀ ਚੱਲ ਰਹੀ ਹੈ, ਮੇਰੇ ਖਿਆਲ ਪੂਰੇ ਦੇਸ਼ ਦੇ ਵਿੱਚ?
ਪ੍ਰੋਟੈਸਟ? ਹਾਂਜੀ, ਬੇਸਿਕਲੀ ਨੈਸ਼ਨਲ ਆਈਐਮਏ ਦੀ ਅੱਜ ਕਾਲ ਹੈ ਜੀ। ਚੌਵੀ ਘੰਟੇ ਲਈ ਇਲੈਕਟਿਵ ਸਰਵਿਸਿਜ਼ ਸਾਰੀਆਂ ਬੰਦ ਕੀਤੀਆਂ ਗਈਆਂ, ਓਪੀਡੀ, ਆਪਰੇਸ਼ਨ, ਸਿਰਫ ਐਮਰਜੈਂਸੀ ਸੇਵਾਵਾਂ ਚੱਲਣਗੀਆਂ ਤਾਂ ਕਿ ਮਰੀਜ਼ਾਂ ਨੂੰ ਸਫਰ ਨਾ ਹੋਵੇ ਅਤੇ ਨਾਲੇ ਸਾਡਾ ਜਿਹੜਾ ਕੌਜ਼ ਹੈ ਉਹਨੂੰ ਬਲ ਮਿਲੇ। ਕੌਜ਼ ਮੇਨ ਕੀ ਹੈ ਕਿ ਜੋ ਕਲਕੱਤਾ ਦੇ ਵਿੱਚ ਲੇਡੀ ਡਾਕਟਰ ਨਾਲ ਹੋਇਆ ਔਨ ਡਿਊਟੀ, ਉਸ ਨੂੰ ਇਨਸਾਫ ਮਿਲ ਸਕੇ, ਜੋ ਉਹਦੇ ਗੁਨਾਹਗਾਰ ਨੇ ਉਹਨਾਂ ਨੂੰ ਸਜ਼ਾ ਮਿਲ ਸਕੇ। ਇਸ ਲਈ ਇਹ ਸਾਰੀ ਕਾਲ ਕੀਤੀ ਗਈ ਹੈ ਤਾਂ ਕਿ ਇੱਕ ਨਾਲੇ ਸੈਂਟਰ ਪ੍ਰੋਟੈਕਸ਼ਨ ਐਕਟ ਵੀ ਕੋਈ ਰੈਡੀ ਕੀਤਾ ਜਾਵੇ, ਤਾਂ ਕਿ ਡਾਕਟਰਸ ਜੋ ਰਾਊਂਡ ਦਾ ਕਲੋਕ ਡਿਊਟੀ ਕਰਦੇ ਨੇ ਉਹਨਾਂ ਨੂੰ ਸੇਫਟੀ ਫੀਲ ਹੋਵੇ ਅਤੇ ਅੱਗੇ ਤੋਂ ਇਸ ਤਰ੍ਹਾਂ ਦੀ ਘਟਨਾਵਾਂ 'ਤੇ ਠਰਮ ਪੈ ਸਕੇ।
ਤੁਹਾਨੂੰ ਲੱਗਦਾ ਵੀ ਡਾਕਟਰ ਸਾਹਿਬ, ਜਿੱਦਾਂ ਦਾ ਪ੍ਰੋਟੈਸਟ ਚੱਲ ਰਿਹਾ, ਜਿਹੜੇ ਮਰੀਜ਼ ਆਉਂਦੇ ਨੇ ਉਹਨਾਂ ਨੂੰ ਬੜੀ ਖੱਜਲ ਖੁਆਰੀ ਹੋਈ?
ਦੇਖੋ ਦੇਖੋ ਬਿਲਕੁਲ ਹੈ ਜੀ, ਖੱਜਲ ਖੁਆਰੀ ਹੁੰਦੀ ਹੈ। ਇਹੀ ਮੁੱਦਾ ਧਿਆਨ 'ਚ ਰੱਖਦੇ ਹੋਏ ਐਮਰਜੈਂਸੀ ਸੇਵਾਵਾਂ ਨੂੰ ਠੱਪ ਨਹੀਂ ਕੀਤਾ ਗਿਆ ਤਾਂ ਕਿ ਜਿਹੜੇ ਮਰੀਜ਼ ਨੇ, ਜਿਹੜੇ ਐਮਰਜੈਂਸੀ ਹੈ, ਉਹਨਾਂ ਨੂੰ ਨਾ ਦਿੱਕਤ ਆਵੇ। ਜਿਹੜੇ ਇਲੈਕਟਿਵ ਕੇਸਿਸ ਨੇ, ਜਿਹੜੇ ਓਪੀਡੀ ਹੈ, ਜਿਨ੍ਹਾਂ ਨੂੰ ਟਾਲਿਆ ਜਾ ਸਕਦਾ, ਸਿਰਫ ਉਹਨਾਂ ਨੂੰ ਹੀ ਰੋਕਿਆ ਹੈ।
ਡਾਕਟਰ ਸਾਹਿਬ, ਜਿਹੜੇ ਪ੍ਰਾਈਵੇਟ ਕਲੀਨਿਕ ਨੇ ਜਾਂ ਪ੍ਰਾਈਵੇਟ ਹਸਪਤਾਲ ਨੇ, ਉਹਨਾਂ ਦਾ ਵੀ ਡਾਕਟਰਾਂ ਦਾ ਸਹਿਯੋਗ ਹੈ, ਉਹਨਾਂ ਨੇ ਵੀ ਕਲੀਨਿਕ ਬੰਦ ਕੀਤੇ ਨੇ ਅੱਜ?
ਅੱਜ ਸਾਰਾ ਬੰਦ ਹੈ ਜੀ ਆਈਐਮਏ ਵੱਲੋਂ, ਸਿਰਫ ਐਮਰਜੈਂਸੀ ਚੱਲੇਗੀ ਪੂਰੇ ਦੇਸ਼ ਦੇ ਵਿੱਚ।
ਤੇ ਪੂਰੇ ਪੂਰੇ ਦੇਸ਼ ਦੇ ਵਿੱਚ? ਹੋਰ ਕੀ ਕਹਿਣਾ ਚਾਹੋਗੇ?
ਬਸ ਇਹੀ ਕਹਿਣਾ ਚਾਹੁੰਦੇ ਹਾਂ ਜੀ ਵੀ ਜੋ ਇੱਕ ਤਾਂ ਆਪਣੀ ਲੇਡੀਜ਼ ਹੈ ਜੋ ਉਹਨਾਂ ਨੂੰ ਸੇਫਟੀ ਪ੍ਰਦਾਨ ਕੀਤੀ ਜਾਵੇ,
ਸੇਫਟੀ ਦੇ ਮੀਨਸ ਤੁਸੀਂ ਕੀ ਕਹਿਣਾ ਚਾਹੁੰਦੇ ਹੋ, ਕਿੱਦਾਂ ਤਰੀਕੇ?
ਕਿਉਂਕਿ ਦੇਖੋ ਅੱਜ ਕੱਲ੍ਹ ਕੀ ਹੈ ਜੀ, ਨਾਈਟ ਡਿਊਟੀਆਂ ਕਰਦੇ ਨੇ ਲੇਡੀ ਡਾਕਟਰ ਨੇ, ਹੁਣ ਰਾਤ ਨੂੰ ਡਿਊਟੀ ਕਰ ਰਹੇ ਨੇ। ਇੱਕ ਸਟਾਫ ਹੁੰਦਾ, ਇੱਕ ਨਰਸਿੰਗ ਸਟਾਫ ਹੈ, ਇੱਕ ਦੋ ਬੰਦੇ ਹੋਰ ਹੁੰਦੇ ਨੇ। ਰਾਤ ਨੂੰ ਉਹਨਾਂ ਨਾਲ ਦੇਖੋ ਮਾੜਾ ਮੋਟਾ ਘਟਨਾਵਾਂ ਆਪਾਂ ਸੁਣਦੇ ਰਹਿੰਦੇ ਹਾਂ, ਕੋਈ ਬਦਸਲੂਕੀ ਕਰ ਗਿਆ, ਕੁਛ ਹੋ ਗਿਆ, ਚਲੋ ਇੰਨੇ ਕੁ ਲੈਵਲ 'ਤੇ ਆਪਾਂ ਕਹਿ ਦਿੰਦੇ ਹਾਂ, ਕਈ ਵਾਰ ਮਰੀਜ਼ ਘਬਰਾਇਆ ਹੁੰਦਾ ਹੈ। ਪਰ ਹੁਣ ਜੋ ਇਹ ਹੋਇਆ, ਉਹਨਾਂ ਦਾ ਰੇਪ ਹੋਇਆ, ਮਰਡਰ ਹੋਇਆ, ਇਹ ਤਾਂ ਬਹੁਤ ਹੀ ਜ਼ਿਆਦਾ ਹੀਨਸ ਐਕਟ ਹੈ। ਔਰ ਉੱਤੋਂ ਦੀ ਸਰਕਾਰ ਐਕਸ਼ਨ ਨਹੀਂ ਲੈ ਰਹੀ, ਪੁਲਿਸ ਉਹਨਾਂ ਨੂੰ ਸਜ਼ਾ ਨਹੀਂ ਦੇ ਪਾ ਰਹੀ, ਅਪਰਾਧੀ ਫੜੇ ਨਹੀਂ ਗਏ ਹਲੇ ਤੱਕ।
ਉਹ ਬਹੁਤ ਹੀ ਜ਼ਿਆਦਾ ਬੇਇੱਜ਼ਤੀ ਵਾਲੀ ਗੱਲ ਹੈ ਅਤੇ ਡਾਕਟਰਸ ਦਾ ਵੀ ਇੱਕ ਤਰ੍ਹਾਂ ਦਾ ਇਹ ਆ ਵੀ ਡਿਊਟੀ ਕਰਨੀ ਲੇਡੀਜ਼ ਡਾਕਟਰ ਨੂੰ ਹੁਣ ਰਾਤ ਨੂੰ ਰਿਸਕੀ ਕੰਮ ਹੋ ਜਾਂਦਾ ਹੈ।
ਅ, ਕੀ ਨਾਮ ਹੈ ਡਾਕਟਰ ਸਾਹਿਬ?
ਮੈਂ ਡਾਕਟਰ ਸੁਰਿੰਦਰ ਸਿੰਗਲਾ, ਸਾਬਕਾ ਸੂਬਾ ਸਕੱਤਰ, ਇੰਡੀਅਨ ਮੈਡੀਕਲ ਐਸੋਸੀਏਸ਼ਨ ਪੰਜਾਬ।
ਡਾਕਟਰ ਸਾਹਿਬ, ਕਿਸ ਤਰੀਕੇ ਨਾਲ ਦੇਖਦੇ ਹੋ ਅੱਜ ਆਈਐਮਏ ਵੱਲੋਂ ਹੜਤਾਲ ਦੀ ਕਾਲ?
ਅੱਜ ਸਾਡਾ ਇੰਡੀਅਨ ਮੈਡੀਕਲ ਐਸੋਸੀਏਸ਼ਨ ਭਾਰਤ ਸਰਕਾਰ, ਭਾਰਤ ਦੇ ਅ, ਜਿਹੜੀ ਹੈਗੀ ਨੈਸ਼ਨਲ ਲੈਵਲ ਦੀ ਇੰਟਰ ਇੰਡੀਅਨ ਮੈਡੀਕਲ ਐਸੋਸੀਏਸ਼ਨ ਹੈ, ਉਸ ਵੱਲੋਂ ਕਲਕੱਤਾ ਲੇਡੀ ਡਾਕਟਰ ਦੇ ਰੇਪ ਤੇ ਮਰਡਰ ਦੇ ਸਬੰਧ ਵਿੱਚ ਇੱਕ ਇਕੱਤਰਤਾ ਹੋਈ ਹੈ, ਕਿਉਂਕਿ ਉਸ ਲੇਡੀ ਡਾਕਟਰ ਦੇ ਨੂੰ ਇਸ ਰੇਪ ਕੇਸ ਉਹਦੇ ਪਰਿਵਾਰ ਨੂੰ ਕੋਈ ਇਨਸਾਫ ਹਾਲੇ ਤੱਕ ਨਹੀਂ ਮਿਲਿਆ। ਟਾਲ ਮਟੋਲ ਦੀ ਨੀਤੀ ਬਣਾਈ ਜਾ ਰਹੀ ਹੈ, ਕਦੇ ਸੀਬੀਆਈ ਨੂੰ ਕੇਸ ਰੈਫਰ ਕੀਤਾ ਜਾ ਰਿਹਾ ਹੈ। ਮਤਲਬ ਬਸ- ਵੈਸਟ ਬੰਗਾਲ ਪੁਲਿਸ ਨੇ ਕੋਈ ਕਾਰ ਢੁਕਵੀਂ ਕਾਰਵਾਈ ਨਹੀਂ ਕੀਤੀ, ਜਦਕਿ ਉਹ ਆਪਣੇ ਆਪ ਨੂੰ ਕਲੇਮ ਕਰਦੇ ਹਨ ਕਿ ਸਾਡੀ ਪੁਲਿਸ ਜਿਹੜੀ ਹੈ ਦੇਸ਼ ਭਰ ਵਿੱਚ ਬਹੁਤ ਹੀ ਸਕਸ਼ਮ ਪੁਲਿਸ ਹੈਗੀ। ਸੋ ਇਸ ਮੁੱਦੇ ਤੇ ਅਸੀਂ ਇਕੱਠੇ ਹੋਏ ਹਾਂ ਕਿ ਅੱਗੇ ਲਈ ਕੋਈ ਇਹੋ ਜਿਹਾ ਸੈਂਟਰਲ ਐਕਟ ਬਣੇ ਕਿ ਲੇਡੀ ਡਾਕਟਰ ਜਾਂ ਕਿਸੇ ਵੀ ਡਾਕਟਰਾਂ ਨਾਲ ਜਾਂ ਸਿਹਤ ਕਾਮਿਆਂ ਨਾਲ ਕਿਸੇ ਤਰ੍ਹਾਂ ਦਾ ਇਸ ਤਰ੍ਹਾਂ ਦੀ ਕੋਈ ਮਾੜੀ ਘਟਨਾ ਨਾ ਵਾਪਰੇ।